ਇੱਥੇ ਮੋੜ ਦਿਓ।
ਹਾਂ, ਅੱਗੋਂ, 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 ਅੱਗੇ।
Shri Sartaj Singh Chahal, IPS, SSP Sangrur ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਚਾਰ ਦੋਸ਼ੀ ਅੰਤਰਰਾਜੀ ਗਰੋਹ ਜਿਹੜੇ ਮੱਝ ਚੋਰੀ ਕਰਦੇ ਨੇ ਪੰਜਾਬ ਦੇ ਵਿੱਚੋਂ, ਅਸੀਂ ਪਿੰਡ ਜਵਾਹਰ ਵਾਲੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ। ਤੇ ਇਹ ਚਾਰੋਂ ਦੋਸ਼ੀ ਪਿੰਡ ਬਗਰਾ, ਜੋ ਯੂਪੀ 'ਚ ਪੈਂਦਾ ਹੈ, ਇਟਾਵੀ ਥਾਣੇ 'ਚ, ਉੱਥੋਂ ਦੇ ਰਹਿਣ ਵਾਲੇ ਨੇ। ਇਹ ਪਿਕਅਪ ਗੱਡੀ ਰਾਹੀਂ ਰਾਤ ਸਮੇਂ ਵਾਰਦਾਤ ਕਰਦੇ ਨੇ ਪਸ਼ੂ ਚੋਰੀ ਕਰਨ ਦੀ, ਜੋ ਇਸ ਗੱਡੀ ਰਾਹੀਂ ਹੀ ਇਹ ਯੂਪੀ ਦੇ ਵਿੱਚ ਲਿਜਾ ਕੇ ਵੱਖ-ਵੱਖ ਮੰਡੀਆਂ ਦੇ ਵਿੱਚ ਪਸ਼ੂ ਵੇਚ ਦਿੰਦੇ ਨੇ। ਗੱਡੀ ਸਮੇਤ ਇਹਨਾਂ ਨੂੰ ਕਾਬੂ ਕੀਤਾ ਹੈ ਤੇ ਗੱਡੀ ਦੇ ਵਿੱਚੋਂ ਸਾਨੂੰ ਮੂਰੀਆਂ ਵਗੈਰਾ ਤੇ ਪੇਚਕਸ ਵਗੈਰਾ ਜੋ ਵਾਰਦਾਤ ਦੇ ਵਿੱਚ ਇਹ ਵਰਤੋਂ ਕਰਦੇ ਨੇ ਤੇ ਉਹ ਸਮਾਨ ਵੀ ਸਾਰਾ ਮਿਲ ਚੁੱਕਿਆ ਹੈ। ਇੱਕ ਮਹੀਨਾ ਪਹਿਲਾਂ ਪਿੰਡ ਕਾਲ ਮਜਾਰਾ ਤੋਂ ਇਹਨਾਂ ਨੇ ਦੋ ਮੱਝ ਚੋਰੀ ਕੀਤੀਆਂ ਸੀ, ਜੋ ਜਾ ਕੇ ਯੂਪੀ ਦੇ ਏਰੀਏ ਵਿੱਚ ਵੇਚ ਦਿੱਤੀਆਂ ਨੇ। ਉਸੇ ਫੁਟੇਜ ਆਧਾਰ ਤੇ ਅਸੀਂ ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਤੇ ਸਾਨੂੰ ਇਹਨਾਂ ਦੇ ਵਿੱਚ ਸਫਲਤਾਪੂਰਵਕ ਉਹੀ ਗੱਡੀ, ਜਿਸ ਗੱਡੀ ਰਾਹੀਂ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਸਾਨੂੰ ਮਿਲ ਗਈ ਹੈ। ਤੇ ਬਾਕੀ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ ਤੇ ਹੋਰ ਵੀ ਕਾਫੀ ਕੁਝ ਇਹਨਾਂ ਤੋਂ ਮਿਲਣ ਦੀ ਸੰਭਾਵਨਾ ਹੈ। ਇੱਕ ਵਿਅਕਤੀ ਦੇ ਖਿਲਾਫ ਸੱਤ ਮੁਕੱਦਮੇ ਪਹਿਲਾਂ ਹੀ ਦਰਜ ਹਨ ਤੇ ਹਰ ਚੀਜ਼ ਨੂੰ ਅਸੀਂ ਪੂਰੀ ਬਰੀਕੀ ਨਾਲ ਕਰਕੇ ਇਹਨਾਂ ਨੂੰ ਸਜ਼ਾ ਦਿਵਾਵਾਂਗੇ।